ਹਾਂ, ਠੀਕ ਹੈ।
ਪਾਸ ਕੇ ਆ ਗਏ, ਮਿੰਟ 2 ਲੱਗਣੇ ਵੈਸੇ।
ਦਾਦਾ।
ਹਾਂਜੀ, ਕੋਈ ਨਹੀਂ, ਖਾਲੀ ਹੈ।
ਅੱਛਾ ਜੀ, ਦੁਬਾਰਾ ਹੋਰ ਜੀ ਵੀ ਕੋਈ
ਹਾਂਜੀ।
ਹੋਰ ਬੜਾ ਨਹੀਂ
ਯਾਰ ਮੈਂ
ਅਮਰਜੀਤ ਸਿੰਘ ਠੀਕ ਹੈ ਜੀ।
ਹਾਂਜੀ, ਅਸੀਂ ਇਹਦੀ ਕੰਪਲੇਂਟ ਕੀਤੀ ਸੀ ਸਿਵਲ ਸਰਜਨ ਡੀਸੀ ਸਾਹਿਬ ਨੂੰ ਕੀਤੀ ਸੀਗੀ। ਉਸ ਕੰਪਲੇਂਟ ਤੋਂ ਪਹਿਲਾਂ ਅਸੀਂ, ਕਿਉਂਕਿ ਪ੍ਰੂਫ ਚਾਹੀਦੇ ਸੀ, ਇਹ ਵਰਬਲੀ ਐਲੀਗੇਸ਼ਨ ਨਹੀਂ ਸੀ ਲਾਣੇ, ਅਸੀਂ ਤਿੰਨ ਮੈਂਬਰਾਂ ਦੀ ਇੱਕ ਟੀਮ ਬਣਾਈ ਤੇ ਅਸੀਂ ਗੁਪਤ ਕੈਮਰੇ ਰਾਹੀਂ ਉਹਨਾਂ ਹਸਪਤਾਲਾਂ ਵਿੱਚ ਗਏ ਜਿਨ੍ਹਾਂ ਬਾਰੇ ਇਹ ਸੀਗਾ ਕਿ ਇਹ ਉਹਨਾਂ ਦੇ ਕੈਂਪ ਲਗਾ ਕੇ ਤੇ ਖੂਨ ਜਿਹੜਾ ਉਹਨਾਂ ਹਸਪਤਾਲਾਂ ਨੂੰ ਸ਼ਾਮ ਨੂੰ ਵੇਚਦਾ। ਉਹ ਹਸਪਤਾਲਾਂ ਦੀ ਅਸੀਂ ਰਿਕਾਰਡਿੰਗ ਕਰ ਲਈ, ਇੱਥੇ ਤੁਹਾਡੇ ਸਾਹਮਣੇ ਆ, ਨਰਸ ਖੜੀ ਹੈ ਤੇ ਹੁਣ ਇਹਨੂੰ ਔਨ ਕਰਦੇ ਆ। ਇਹ ਰਘੂਨਾਥ ਹਸਪਤਾਲ ਦੀ ਵੀਡੀਓ ਹੈ। ਅਸਲ ਡਾਕਟਰ ਜਿਹੜਾ ਇਹਦਾ ਬਲੱਡ ਕੈਂਪ ਤੇ ਲਗਾਉਂਦਾ ਹੈ ਔਰ ਕਰਦਾ ਹੈ।
ਮੈਂ ਕਰਦਾ ਹੁਣ 15 ਮਿੰਟ।
ਇਸ ਤੋਂ ਬਿਨਾਂ ਬੱਸੀ ਹਸਪਤਾਲ ਅਸੀਂ ਗਏ, ਗੁਰਦੇਵ ਹਸਪਤਾਲ ਗਏ, ਸਤਿਅਮ ਹਸਪਤਾਲ ਗਏ, ਪ੍ਰੀਤ ਹਸਪਤਾਲ ਗਏ। ਤਕਰੀਬਨ 6 ਤੋਂ 7 ਹਸਪਤਾਲ ਸੀ ਜਿਹੜੇ ਪ੍ਰਾਈਵੇਟ ਨੇ, ਜਿਹੜੇ ਕਿ ਜਿਹਦੇ ਕੈਂਪ ਇਹ ਨਿਮਾਣਾ ਉਹਨਾਂ ਦੇ ਥਰੂ ਲਗਾਉਂਦਾ ਹੈ।
ਪ੍ਰਾਈਵੇਟ।
ਹੁਣ ਇਹ ਬਹੁਤ ਇੱਕ ਵੱਡਾ ਰਾਜ ਸੀ ਜਿਹੜਾ ਆਮ ਲੋਕਾਂ ਨੂੰ ਨਹੀਂ ਪਤਾ। ਆਮ ਲੋਕ ਇਹ ਸਮਝਦੇ ਸੀ ਕਿ ਇਹ ਸੇਵਾ ਕਰਦਾ, ਉਦਾਂ ਦਾ ਪਹਿਰਾਵਾ ਬਣਾਇਆ ਹੋਇਆ, ਦਾੜਾ ਪ੍ਰਕਾਸ਼ ਕੀਤਾ, ਸਰੋਪਾ ਪਾ ਲਿਆ, ਲੋਕੀ ਕਹਿੰਦੇ ਸ਼ਾਇਦ ਇਹ ਸੇਵਾ ਕਰਦਾ, ਖੂਨਦਾਨ ਕੈਂਪਾਂ ਦੇ ਰਾਹੀਂ ਇਹ ਸੇਵਾ ਕਰਦਾ, ਪਰ ਅਸਲੀਅਤ ਕੁਝ ਹੋਰ ਸੀ। ਉਹ ਮੈਨੂੰ ਵੀ ਨਹੀਂ ਸੀ ਪਤਾ ਪਹਿਲਾਂ, ਪਤਾ ਉਦੋਂ ਲੱਗਿਆ ਜਦੋਂ ਇਹਦੇ ਇੱਕ ਕੈਂਪ ਲਗਾਇਆ, ਉਹਦੇ ਵਿੱਚ ਇੱਕ ਡੀਐਮਸੀ ਦਾ ਕੋਈ ਪਰਸਨ ਆਇਆ ਹੋਇਆ ਸੀ, ਉਹ ਮੈਨੂੰ ਜਾਣਦਾ ਸੀ। ਉਹਨੇ ਮੈਨੂੰ ਦੱਸਿਆ ਕਿ ਜਿਹਨੂੰ ਤੁਸੀਂ ਸੇਵਾ ਸਮਝਦੇ ਪਏ ਹੋ, ਸ਼ਾਮ ਨੂੰ ਸਾਡੇ ਕੋਲ ਪੈਸੇ ਲੈ ਕੇ ਜਾਂਦਾ ਪਰ ਬੋਤਲ ਦੇ ਹਿਸਾਬ ਨਾਲ। ਅਸੀਂ ਫਿਰ ਉਹ ਸਬੂਤ ਇਕੱਠੇ ਕਰਨੇ ਸ਼ੁਰੂ ਕੀਤੇ। ਅਸੀਂ ਡਾਕਟਰ ਬਾਂਸਲ ਦੀ ਲੈਬ 'ਚ ਵੀ ਗਏ। ਉਹ ਸਿੱਧੀ ਤਰੀਕੇ ਤਾਂ ਉਹਨਾਂ ਨੇ ਐਗਰੀ ਕਰਨਾ ਨਹੀਂ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਵੀ ਕੈਂਪ ਲਾਉਣਾ ਚਾਹੁੰਦੇ ਹਾਂ, ਦੱਸੋ ਕਿੰਨੇ ਪੈਸੇ ਦਿਓਗੇ ਇੱਕ ਯੂਨਿਟ ਪਿੱਛੇ? ਉਹ ਕਹਿਣ ਲੱਗੇ 200 ਲੈ ਲਓ, 250 ਲੈ ਲਓ। ਅਸੀਂ ਕਿਹਾ ਜਿੰਨੇ ਨਿਮਾਣੇ ਨੂੰ ਦਿੰਦੇ ਉਹਨੇ ਦੇ ਦਿਓ। ਉਹ ਕਹਿੰਦੇ 350 ਦਿੰਦੇ, 350 ਲਾ ਲਓ। ਉਹ ਵੀਡੀਓ 'ਚ ਰਿਕਾਰਡ ਹੈ, ਆਡੀਓ ਵੀ ਨੇ, ਵੀਡੀਓ ਵੀ ਨੇ। ਪ੍ਰੀਤ ਹਸਪਤਾਲ ਵਾਲਿਆਂ ਨੇ ਮੰਨਿਆ, ਮੇਰੇ ਕੋਲ ਆ, ਮੈਂ ਤੁਹਾਨੂੰ ਸਬੂਤ ਦੇਣ ਜਾ ਰਿਹਾ। ਉਹ ਕਹਿੰਦਾ ਜੀ 250 ਰੁਪਏ ਦਿੰਦੇ ਆ ਪਰ ਯੂਨਿਟ। ਸਤਿਅਮ ਹਸਪਤਾਲ ਵਾਲੇ ਨੇ ਆ ਕੇ ਬਿਆਨ ਦਿੱਤਾ ਹੈ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਬਿਆਨ ਦਿਖਾ ਰਿਹਾ ਹਾਂ, ਇਹ ਆਰਟੀਆਈ ਰਾਹੀਂ ਮੈਂ ਕਢਾਏ ਨੇ, ਸਰਕਾਰੀ ਮੋਹਰਾਂ ਲੱਗੀਆਂ ਨੇ, ਕੋਈ ਮੇਰੇ ਪਰਸਨਲ ਕਿਤੇ ਕੋਈ ਉਹਦਾ ਨਹੀਂ ਇਕੱਠੇ ਕੀਤੇ ਹੋਏ।
ਜਦੋਂ ਅਸੀਂ ਡੀਸੀ ਸਾਹਿਬ ਨੂੰ ਕੰਪਲੇਂਟ ਦਿੱਤੀ, ਡੀਸੀ ਸਾਹਿਬ ਨੇ ਮਾਰਕ ਕਰਤੀ ਸਿਵਲ ਸਰਜਨ ਨੂੰ। ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਔਲਖ ਸੀ। ਉਹਨਾਂ ਨੇ ਇਹਦੀ ਜਥੇਬੰਦੀ ਤੇ ਪਾਬੰਦੀ ਲਗਾਤੀ। ਉਹਨਾਂ ਨੇ ਪਹਿਲਾਂ ਬੁਲਾਏ ਡਾਕਟਰ, ਬਿਆਨ ਲਏ, ਬਿਆਨ ਲੈ ਕੇ ਇਹਦੀ ਜਥੇਬੰਦੀ ਤੇ ਪਾਬੰਦੀ ਲਾਤੀ। ਉਹਦੀ ਪਾਬੰਦੀ ਦੀ ਕਾਪੀ ਵੀ ਹੈ ਸਾਹਮਣੇ। ਇਹ ਸ਼੍ਰੋਮਣੀ ਕਮੇਟੀ ਨੇ ਪਾਬੰਦੀ ਲਾਈ, ਉਹ ਡਾਕਟਰ ਜਸਵੀਰ ਸਿੰਘ ਔਲਖ ਦੀ ਫੋਟੋ ਲੱਗੀ ਹੈ, ਉਹਨਾਂ ਨੇ ਪਾਬੰਦੀ ਲਗਾਈ। ਠੀਕ ਹੈ ਜੀ।
ਹੈਲੋ।
ਉਸ ਤੋਂ ਬਾਅਦ ਉਹ ਜਾਂਚ ਸ਼ੁਰੂ ਕੀਤੀ ਉਹਨਾਂ ਨੇ ਤੇ ਜਿਹੜੇ ਵੱਖਰੇ ਵੱਖਰੇ ਹਸਪਤਾਲਾਂ ਦੇ ਡਾਕਟਰ ਬੁਲਾਏ ਵੀ ਤੁਸੀਂ ਦੱਸੋ ਜੀ।
ਕਿੰਗਸ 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 ਦੇ ਸਾਹਮਣੇ ਆਪੋਜੀਟ। ਹਾਂ, ਉੱਪਰ ਚੜ੍ਹ ਜਾਓ ਜਿੱਥੇ।
ਹੁਣ ਉੱਥੇ ਆ ਕੇ ਮੁੱਕਰ ਗਏ, ਪਰ ਜਿਹੜੇ ਵੀਡੀਓ 'ਚ ਕੈਦ ਸੀ, ਉਹ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕਹਿੰਦੇ ਹੋ, ਬਾਂਸਲ ਸਾਹਿਬ ਨੂੰ ਕਿਹਾ ਵੀ ਤੁਸੀਂ ਕਹਿੰਦੇ ਹੋ ਮੈਂ ਤਾਂ ਕੋਈ ਪੈਸਾ ਨਹੀਂ ਦਿੰਦਾ, ਤੇ ਆਹ ਤੇਰੀ ਪਈ ਵੀਡੀਓ, ਤੂੰ 350 ਬੋਲਦਾ ਪਿਆ।
ਹਾਂਜੀ, ਅੰਦਰ ਆ ਜਾਓ। ਆਮ ਆਦਮੀ ਪਾਰਟੀ ਦਾ ਦਫ਼ਤਰ ਹੈ ਜਿਹੜਾ।
ਬੱਸੀ ਨੂੰ ਕਿਹਾ ਤੂੰ ਬੋਲਦਾ ਪਿਆ 300, ਪ੍ਰੀਤ ਵਾਲੇ ਨੂੰ ਕਿਹਾ ਤੂੰ ਬੋਲਦਾ ਮੈਂ 250। ਫਿਰ ਦੋ ਹਸਪਤਾਲ ਵਾਲਿਆਂ ਨੇ ਤਾਂ ਅਫੀਸ਼ੀਅਲ ਬਿਆਨ ਦੇ ਦਿੱਤੇ। ਉਹ ਬਿਆਨ ਦੀ ਕਾਪੀ ਮੇਰੇ ਕੋਲ ਹੈ, ਜਿਹਦੇ ਵਿੱਚ ਸਤਿਅਮ ਹਸਪਤਾਲ ਤੋਂ ਡਾਕਟਰ ਪੇਸ਼ ਹੋਇਆ। ਉਹਨੇ ਕਿਹਾ ਜੀ ਅਸੀਂ ਆਹ ਦੀ ਕਾਪੀ ਹੈ, ਇਹ ਸਾਈਨ ਨੇ ਉਹਦੇ, ਉਹਦੇ ਹਸਪਤਾਲ ਦੇ ਸਾਈਨ ਨੇ। ਇਹ ਮੈਨੂੰ ਇਹ ਵੀ ਬਿਆਨ ਕਿਉਂ ਲੈਣੇ ਪਏ? ਸਿਵਲ ਸਰਜਨ ਨੇ ਪਿਛਲੇ ਦਿਨੀ ਟ੍ਰਾਂਸਫਰ ਹੋ ਗਈ ਉਹਨਾਂ ਦੀ,
ਪਹੁੰਚ ਗਏ ਜੀ।
ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਔਲਖ ਦੀ ਹੋ ਗਈ ਟ੍ਰਾਂਸਫਰ। ਉਹ ਤਾਂ ਰਿਪੋਰਟ ਬਣਾਈ ਫਿਰਦੇ ਫਿਰਦੇ ਸੀ ਕਿ ਮੈਂ ਇਹਦੀ FIR ਕਰਵਾਉਣੀ ਹੈ ਨਿਮਾਣੇ ਦੀ, ਕਿਉਂਕਿ ਉਹਨਾਂ ਕੋਲ ਸਾਰੀ ਗੱਲ ਉਹਨਾਂ ਨੂੰ ਸਮਝ ਪੈ ਗਈ ਸੀ ਵੀ ਭਾਵੇਂ ਡਾਕਟਰ ਮੁੱਕਰੀ ਜਾਣ, ਪਰ ਗੱਲ ਉਹਨਾਂ ਦੇ ਪੱਲੇ ਪੈ ਗਈ।
ਅੰਦਰ ਆ ਜਾਓ, ਉੱਪਰ ਚੜ੍ਹ ਜਾਓ ਨਾ ਫਾਸਟ। ਤੁਸੀਂ ਕਿੱਥੇ ਹੈਗੇ ਹੋ?
ਮੈਂ ਪੈਸਕਾ ਵਿੱਚ ਬੈਠਾ, ਪੈਸਕਾ ਮੈਂ ਆਪ ਕਰਦਾ 50 ਮਿੰਟ ਬੈਠਾ ਪੈਸਕਾ ਵਿੱਚ।
ਕਿੱਥੇ ਹੈਗੇ ਹੋ ਤੁਸੀਂ? ਕਿੰਗ ਉਹਦੇ ਆਪੋਜੀਟ ਦੇਖੋ ਨਾ, ਆਪੋਜੀਟ ਜਿਹੜੀ ਬਿਲਡਿੰਗ ਆ।
ਉਹਨਾਂ ਦੀ ਟ੍ਰਾਂਸਫਰ ਤੋਂ ਬਾਅਦ ਇੱਥੇ ਡਾਕਟਰ ਪ੍ਰਦੀਪ ਕੁਮਾਰ ਆ ਗਏ।
ਹਾਂਜੀ, ਸਾਹਮਣੇ ਬਿਲਡਿੰਗ 'ਚ।
ਉਹਨਾਂ ਨਾਲ ਰੱਬ ਜਾਣੇ ਇਹਦੀ ਕੀ ਸੈਟਿੰਗ ਹੋਈ।
ਹਾਂ, ਗੱਡੀਆਂ ਖੜੀਆਂ ਨੇ ਪ੍ਰੈਸ ਵਾਲੀਆਂ।
ਸਾਨੂੰ ਤਾਂ ਉਹਨਾਂ ਨੇ ਕੋਈ ਬਹੁਤਾ ਐਂਟਰਟੇਨ ਨਹੀਂ ਕੀਤਾ।
ਭਾਜੀ, ਕਿੰਗ ਦੇ ਬਿਲਕੁਲ ਆਪੋਜੀਟ, ਕਿੰਗ ਦੇ ਬਿਲਕੁਲ ਆਪੋਜੀਟ।
ਜਦੋਂ ਅਸੀਂ ਜਾਈਏ, ਮੈਂ ਬਿਜ਼ੀ ਹਾਂ, ਮੈਂ ਗੱਲ ਨਹੀਂ ਕਰਦਾ। ਪਰ ਇਹ ਜਿਹੜੀ ਰਿਪੋਰਟ ਉਹਨਾਂ ਨੇ ਬਣਾਈ, ਜਿਹਨੂੰ ਲੈ ਕੇ ਨਿਮਾਣਾ ਬੜਾ ਟੱਪਿਆ, ਤੇ ਇਹਦੇ ਨਾਲ ਦੇ ਸਾਥੀ ਇੱਕ ਕੋਈ ਪੱਤਰਕਾਰ ਵੀ ਸੀਗਾ ਉਹਦੇ ਨਾਲ, ਜਿਹੜਾ ਆਪਣੇ ਨੂੰ ਕਹਾਉਂਦਾ ਹੈ, ਕਤਲ ਕੇਸ ਦੇ ਵਿੱਚ ਨਾਮਜ਼ਦ ਹੈ, ਉਹ ਵੀ ਜਿਹੜਾ ਕਹਿੰਦਾ ਕਿ ਮੈਂ ਇਹ ਜੀ ਸਾਡੀ ਸਿੱਟਾ ਰਿਪੋਰਟ ਸਾਡੇ ਹੱਥ ਆ ਗਈ, ਜਿਸ 'ਚ ਡਾਕਟਰ ਕਹਿ ਰਹੇ ਨੇ ਕਿ ਅਸੀਂ ਪੈਸਾ ਨਹੀਂ ਦਿੰਦੇ ਇਸ ਮੁਤਾਬਕ ਸਿਵਲ ਸਰਜਰੀ।
ਹਾਂਜੀ, ਉਹਦੇ ਅੰਦਰ ਗੱਡੀਆਂ ਖੜੀਆਂ ਬਾਹਰ ਪ੍ਰੈਸ ਵਾਲੀਆਂ, ਕਿੰਗ ਦੇ ਬਿਲਕੁਲ ਆਪੋਜੀਟ ਦੇਖੋ।
ਪਰ ਇੱਕ ਨਾਲ ਉਹਨੇ ਥੱਲੇ ਲਾਈਨ ਲਿਖਤੀ ਕਿ ਇਹਦੇ ਨਾਲ ਜਿਹੜੀ ਮਨਜੀਤ ਸਿੰਘ ਜੀ ਨੇ ਪੈਨ ਡਰਾਈਵ ਲਾਈ ਹੈ, ਉਹਦੀ ਅਸੀਂ ਜਾਂਚ ਨਹੀਂ ਕਰ ਸਕੇ ਕਿਉਂਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੈ। ਜੇ ਤਾਂ ਜਿਹੜੀ ਚੀਜ਼ ਦੇ ਵਿੱਚ ਸਬੂਤ ਨੇ, ਸਾਹਮਣੇ ਪਈ ਪੈਨ ਡਰਾਈਵ, ਉਹਨਾਂ ਨੇ ਜਾਂਚ ਨਹੀਂ ਕੀਤੀ, ਫਿਰ ਸਿੱਟਾ ਰਿਪੋਰਟ ਕਿੱਦਾਂ ਤਿਆਰ ਹੋ ਗਈ?
ਛੱਡ ਗਿਆ, ਛੱਡ ਗਿਆ।
ਅਧੂਰੀ ਹੋ ਗਈ। ਹਾਂ, ਆ ਬਕਾਇਦਾ ਪੂਰਾ ਕਲੀਅਰ ਅੰਡਰਲਾਈਨ ਕੀਤੀਆਂ, ਜਮ੍ਹਾਂ ਕਰਾਈਆਂ ਪੈਨ ਡਰਾਈਵ ਦੀ ਤੇ ਕੋਈ ਟਿੱਪਣੀ ਕੀਤੀ ਨਹੀਂ ਜਾ ਸਕਦੀ ਕਿਉਂਕਿ ਪੜਤਾਲੀਆ ਕਮੇਟੀ ਦੇ ਅਧਿਕਾਰ ਖੇਤਰ ਤੋਂ ਬਾਹਰ ਹਨ, ਇਸ ਲਈ ਪੈਨ ਡਰਾਈਵ ਦੀ ਜਾਂਚ ਅਗੇਰੀ ਸੰਬੰਧਿਤ ਵਿਭਾਗ ਤੋਂ ਕਰਾਉਣੀ ਬਣਦੀ ਹੈ।
ਆਹ ਜਦੋਂ ਆ ਗਿਆ
ਇਹਦਾ ਮਤਲਬ ਰਿਪੋਰਟ ਹਜੇ ਬਣੀ ਨਹੀਂ, ਰਿਪੋਰਟ ਕੰਪਲੀਟ ਨਹੀਂ, ਅਧੂਰੀ ਹੈ। ਇਹਨੂੰ ਲੈ ਕੇ ਉਹ ਬਾਰ-ਬਾਰ ਮੀਡੀਆ ਦੇ ਸਾਹਮਣੇ ਆਹ ਸਿੱਟਾ ਰਿਪੋਰਟ, ਆਹ ਸਿੱਟਾ ਰਿਪੋਰਟ, ਆਹ ਸਿੱਟਾ ਰਿਪੋਰਟ ਆ ਗਈ ਵੀ ਅਸੀਂ ਤਾਂ ਸਾਨੂੰ ਉਹਨਾਂ ਨੇ ਦੋਸ਼ ਮੁਕਤ ਕਰਤਾ, ਜਦ ਕਿ ਦੋਸ਼ ਮੁਕਤ ਤਾਂ ਉਹਨਾਂ ਨੇ ਕੀਤਾ ਹੀ ਨਹੀਂ।
ਤੇ ਤੁਸੀਂ ਵੀ ਜਿਹੜੀ ਆਹ ਰਿਪੋਰਟ ਸੀਗੀ, ਇਹਦੀ ਆਪਣੇ ਆਡੀਓ ਜਾਂ ਵੀਡੀਓ ਰਿਕਾਰਡ ਕਿ ਕਿਸੇ ਨੂੰ ਕਿਸੇ ਲੈਬ ਨੂੰ ਭੇਜੀ ਤੁਸੀਂ?
ਮੈਂ ਉੱਥੇ ਆ ਰਿਹਾ। ਜਦੋਂ ਸਾਡੇ ਕੋਲ ਆ ਉਹਨਾਂ ਨੇ ਬਣਾਤੀ, ਅਸੀਂ ਵੀ ਕਿਹਾ ਵੀ ਅਸੀਂ ਸਬੂਤ ਵੀ ਦਿੱਤੇ, ਫਿਰ ਇਹ ਰਿਪੋਰਟ ਕਿੱਦਾਂ ਬਣਾ ਸਕਦੇ ਆ?
ਫਿਰ ਅਸੀਂ ਜਾ ਕੇ ਆਰਟੀਆਈ ਪਾਈ ਤੇ ਆਰਟੀਆਈ ਲਈ ਟਾਈਮ ਲੱਗ ਜਾਂਦਾ 20 ਦਿਨ, 25 ਦਿਨ। ਅੱਜ ਸਾਰਾ ਬੈਠੇ 20-25 ਦਿਨ ਆਰਟੀਆਈ ਲੱਗ ਜਾਂਦੇ। ਉਹਦੇ ਵਿੱਚ ਇਹ ਰਿਪੋਰਟ ਸਾਹਮਣੇ ਆਈ ਆ ਸਿਵਲ ਤੁਹਾਡਾ ਸਤਿਅਮ ਹਸਪਤਾਲ ਤੇ ਪ੍ਰੀਤ ਹਸਪਤਾਲ। ਪ੍ਰੀਤ ਵਾਲੇ ਦਾ ਬਿਆਨ ਹੈ ਕਿ ਅਸੀਂ 250 ਰੁਪਈਆ ਨਿਮਾਣੇ ਨੂੰ ਕੈਸ਼ ਦਿੰਨੇ ਆ ਪਰ ਯੂਨਿਟ। ਸਤਿਅਮ ਹਸਪਤਾਲ ਦਾ ਬਿਆਨ ਹੈ, ਮੈਂ ਤੁਹਾਨੂੰ ਦੇ ਰਿਹਾ।
ਇਹ ਕਿੱਥੇ ਕਿਹਾ ਉਹਨਾਂ ਨੇ?
ਆਹ ਬਿਆਨ ਜਿਹੜੇ ਸਿਵਲ ਸਰਜਨ ਨੂੰ ਦੇ ਕੇ ਆਏ ਨੇ,
ਅੱਛਾ, ਉਹਨੂੰ ਬਿਆਨ ਦਿਆ ਏ, ਉਹਨੇ ਸਾਨੂੰ ਉਹਨੇ ਮਤਲਬ ਰਿਪੋਰਟ
ਬਿਆਨ ਦੇ ਕੇ ਆਏ ਨੇ, ਉਹਨੇ ਲਿਖਤਾ ਵੀ ਇਹ ਜਿਹੜੀ ਕਲੀਨ ਚਿੱਟ ਦਿੱਤੀ, ਕਿਸ ਬੇਸ ਤੇ ਦਿੱਤੀ? ਡਾਕਟਰਾਂ ਦੇ ਬਿਆਨ ਵੀ ਇਹ ਕਹਿੰਦੇ ਨੇ ਪੈਸੇ ਦਿੰਦੇ ਨੇ, ਪੈਨ ਡਰਾਈਵ ਵੀ ਇਹ ਕਹਿੰਦੀ ਹੈ, ਰਿਕਾਰਡਿੰਗ ਵੀ ਇਹ ਕਹਿੰਦੀ ਹੈ, ਫਿਰ ਉਹ ਕਿੱਥੋਂ ਕਲੀਨ ਚਿੱਟ ਮਿਲ ਗਈ? ਅਸੀਂ ਆਹ ਇੱਕ ਅੱਜ ਦੀ ਕਾਨਫਰੰਸ ਦਾ ਮਕਸਦ ਸੀ ਕਿ ਅਸੀਂ ਦੱਸੀਏ ਕਿ ਕਲੀਨ ਚਿੱਟ ਨਹੀਂ ਮਿਲੀ, ਇਹ ਕਲੀਨ ਚਿੱਟ ਨਹੀਂ ਹੈ, ਇਹ ਅਧੂਰੀ ਰਿਪੋਰਟ ਹੈ ਜਿਹੜੀ ਝੂਠੀ ਹੈ। ਕਿਸ ਬੇਸ ਤੇ ਕਲੀਨ ਚਿੱਟ ਦੇ ਰਹੇ ਨੇ? ਕਿ ਜੀ ਉਹਨਾਂ ਡਾਕਟਰਾਂ ਨੇ ਕਿਹਾ ਕਿ ਅਸੀਂ ਪੈਸੇ ਨਹੀਂ ਦਿੰਦੇ, ਤੇ ਡਾਕਟਰ ਕਹਿੰਦੇ ਅਸੀਂ ਦਿੰਦੇ ਆ। ਆਹ ਦੋ ਹੱਥਾਂ ਮੇਰੇ ਹੱਥ ਨੇ, ਰਿਟਨ ਬਿਆਨ ਨੇ, ਸਾਈਨ ਉਹਨਾਂ ਦੇ ਨੇ, ਸਾਈਨ ਸਿਵਲ ਸਰਜਨ ਦੇ ਦਫ਼ਤਰ ਦੇ ਸਾਰੇ ਡਿਪਾਰਟਮੈਂਟ ਦੇ ਨੇ, ਜਿਨ੍ਹਾਂ ਨੇ ਜਾਂਚ ਕੀਤੀ ਉਹਨਾਂ ਦੇ ਸਾਈਨ ਨੇ, ਡੇਟਾ ਨੇ।
ਤੁਹਾਨੂੰ ਕਦੋਂ ਮਿਲ ਗਈ ਜੀ?
ਇਹ ਮੈਨੂੰ ਹੁਣੇ ਹਾਣੀ ਮਿਲੇ ਪਿਛਲੇ ਹਫਤੇ।
ਹਫ਼ਤਾ ਬੀਤ ਗਿਆ, ਹਫ਼ਤਾ ਬੀਤ ਗਿਆ।
ਇਲੈਕਸ਼ਨ, ਹਾਂ ਕਿਉਂ ਇਲੈਕਸ਼ਨ ਦੇ ਦਿਨ ਸੀ, ਅਸੀਂ ਪ੍ਰੈਸ ਕਾਨਫਰੰਸ ਸ਼ਾਇਦ 10 ਦਿਨ ਪਹਿਲਾਂ ਰੱਖਦੇ, ਇਲੈਕਸ਼ਨ 'ਚ ਸਾਰਾ ਮੀਡੀਆ ਵੀ ਬਿਜ਼ੀ ਸੀ ਔਰ ਅਸੀਂ ਖੁਦ ਵੀ ਬਿਜ਼ੀ ਸੀ, ਇਸ ਕਰਕੇ ਅਸੀਂ ਕਿਹਾ ਕੋਈ ਗੱਲ ਨਹੀਂ, ਇਲੈਕਸ਼ਨ ਲੰਘ ਲੈਣ ਦਿਓ। ਕੱਲ ਇਲੈਕਸ਼ਨ ਦਾ ਦੌਰ ਖਤਮ ਹੋਇਆ, ਅੱਜ ਆਪਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਾ ਦਿੱਤਾ। ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਕਿ ਅਸੀਂ ਜਿਹੜੇ ਵਿਸ਼ੇ ਤੇ ਅੱਜ ਗੱਲ ਕਰਨ ਲਈ ਬੈਠੇ ਹਾਂ ਕਿ ਇਸ ਜਿਹੜੀ ਰਿਪੋਰਟ ਸਿਵਲ ਸਰਜਨ ਨੇ ਤਿਆਰ ਕੀਤੀ ਹੈ, ਇਹਦੇ ਤੇ ਸਿਵਲ ਸਰਜਨ ਦੇ ਸਾਈਨ ਹੀ ਨਹੀਂ ਹੈ।
ਅੱਛਾ,
ਸਭ ਤੋਂ ਵੱਡੀ ਗੱਲ, ਜੇ ਦਫ਼ਤਰ ਸਿਵਲ ਸਰਜਨ ਨੂੰ ਮਾਰਕ ਹੋਈ ਹੋਵੇ, ਸਿਵਲ ਸਰਜਨ ਨੇ ਰਿਪੋਰਟ ਤਿਆਰ ਕਰਾਣੀ ਹੋਵੇ, ਉਹਨੇ ਆਪ ਜਾਂਚ ਕਰਾਈ ਹੋਵੇ, ਉਹਦੇ ਸਾਈਨ ਤਾਂ ਹੋਣੇ ਚਾਹੀਦੇ ਆ। ਸਿਵਲ ਸਰਜਨ ਦੇ ਸਾਈਨ ਨਹੀਂ ਤੇਰੀ ਰਿਪੋਰਟ ਦੇ ਵਿੱਚ, ਤੇ ਦੋਨੋਂ ਜਿਹੜੇ ਠੋਕ ਠੋਕ ਕੇ ਕਹਿੰਦੇ ਸਿੱਟਾ ਰਿਪੋਰਟ, ਸਿੱਟਾ ਰਿਪੋਰਟ, ਸਿੱਟਾ ਰਿਪੋਰਟ। ਦੂਜੀ ਗੱਲ, ਜਿਹੜੇ ਉਹ ਕਹਿੰਦੇ ਨੇ ਰਿਪੋਰਟ ਦਾ ਬੇਸ ਮੰਨਦੇ ਨੇ ਡਾਕਟਰਾਂ ਦਾ, ਤੇ ਡਾਕਟਰ ਇਹ ਕਹਿ ਰਹੇ ਨੇ ਕਿ ਅਸੀਂ ਪੈਸੇ ਦਿੰਦੇ ਹਾਂ, ਫਿਰ ਰਿਪੋਰਟ ਪੈਨ ਡਰਾਈਵ ਦੀ ਜਾਂਚ ਨਹੀਂ ਕੀਤੀ, ਪੈਨ ਡਰਾਈਵ ਵੀ ਡਾਕਟਰ ਬੋਲਦੇ ਪਏ ਆ, ਫਿਰ ਦੱਸੋ ਜਾਂਚ ਮੁਕੰਮਲ ਕਿੱਦਾਂ ਹੋਈ ਤੇ ਉਹਦੇ ਸਿੱਟਾ ਰਿਪੋਰਟ ਦੀ ਹੱਕ 'ਚ ਕਿਵੇਂ ਬਣੀ? ਇਹ ਕਲੀਨ ਚਿੱਟ ਨਹੀਂ ਹੈ, ਮੈਂ ਇਹ ਕਹਿਣਾ ਚਾਹੁੰਦਾ।
ਤੁਸੀਂ ਕੋਈ ਡਾਕਟਰ ਨੂੰ ਮਿਲੇ ਸੀ ਇਹ ਜਿਹੜਾ ਐਸਐਮਓ ਜਾਂ ਸੀਐਮ?
ਸਿਵਲ ਸਰਜਨ ਤਾਂ ਗੰਢਿਆ ਗਿਆ ਜੀ, ਅਸੀਂ ਪੰਜਾਬੀ ਚ ਓਪਨਲੀ ਮੀਡੀਆ ਦੇ ਸਾਹਮਣੇ ਕਹਿ ਰਹੇ ਹਾਂ, ਜਿਹਨੇ ਇਹ ਰਿਪੋਰਟ ਤਿਆਰ ਕੀਤੀ, ਕੋਈ ਸਬੂਤਾਂ ਨੂੰ ਦੇਖ ਕੇ ਵੀ ਰਿਪੋਰਟ ਇੱਦਾਂ ਦੀ ਤਿਆਰ ਕਰ ਸਕਦਾ। ਤੁਸੀਂ ਇੱਕ ਲਾਈਨ ਲਿਖ ਕੇ ਸਾਰਤਾ ਕਿ ਜੀ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ ਪੈਨ ਡਰਾਈਵ ਦੀ ਜਾਂਚ ਕਰਨਾ, ਫਿਰ ਰਿਪੋਰਟ ਕਿੱਦਾਂ ਤਿਆਰ ਹੋ ਗਈ? ਜੇ ਚੀਜ਼ ਨੂੰ ਤੁਸੀਂ ਸਬੂਤ ਲਾਇਆ ਉਹਨੂੰ ਤੁਸੀਂ ਜਾਂਚਿਆ ਨਹੀਂ, ਫਿਰ ਤੁਹਾਡੀ
ਸਰ, ਹੁਣ ਤੁਸੀਂ ਦੱਸੋ, ਹੁਣ ਤੁਸੀਂ ਇਹ ਤੁਹਾਡੀ ਗੱਲ ਸੁਣ ਲਈ, ਪੜ੍ਹਦੇ ਵੀ ਅਖਬਾਰਾਂ 'ਚ, ਹੁਣ ਤੁਹਾਡਾ ਜਿਹੜਾ ਅਗਲਾ ਪ੍ਰੋਗਰਾਮ ਉਹ ਕੀ ਹੈ?
ਅਗਲਾ ਪ੍ਰੋਗਰਾਮ ਹੈ। ਅਸੀਂ ਇਸ ਦੇ ਖਿਲਾਫ ਅੱਜ ਤੁਹਾਡੇ ਨਾਲ ਰੂਬਰੂ ਹੋਏ ਹਾਂ, ਫਿਰ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ
ਤੁਸੀਂ ਅਪ੍ਰੈਲ ਦੇ ਲੱਗੇ ਹੋਏ ਹੋ ਤੇ ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ।
ਇਹ ਰਿਪੋਰਟਾਂ ਮਿਲੀਆਂ। ਹੁਣ ਸਰ 15 ਦਿਨ ਪਹਿਲਾਂ ਜਦੋਂ ਰਿਪੋਰਟਾਂ ਆਰਟੀਆਈ ਮਹੀਨਾ ਲਾਂਦਾ ਜੀ, 20 ਦਿਨ ਪਹਿਲਾਂ ਦੀ ਅਪਲਾਈ 25 ਦਿਨ ਕੀਤੀ, ਪਹਿਲਾਂ ਤਾਂ ਰਿਪੋਰਟਾਂ ਹਫ਼ਤਾ ਪਹਿਲਾਂ ਆਈਆਂ, ਉੱਤੋਂ ਇਲੈਕਸ਼ਨ ਆ ਗਈ, ਸਮਾਂ ਇਸ ਤਰ੍ਹਾਂ ਦਾ ਸੀਗਾ ਨਹੀਂ। ਅਸੀਂ ਜਦੋਂ ਇਲੈਕਸ਼ਨ 'ਚ ਸਾਰਾ ਮੀਡੀਆ ਪੂਰਾ ਬਿਜ਼ੀ ਹੈ, ਟਾਈਮ ਨਹੀਂ ਹੈ।
ਸਰ, ਹੁਣ
ਹੁਣ ਅਸੀਂ ਜਾਵਾਂਗੇ,
ਤੁਸੀਂ ਮੰਤਰੀ ਸਾਹਿਬ ਨੂੰ ਮਿਲਣ ਜਾ ਰਹੇ।
ਹੈਲਥ ਮਿਨਿਸਟਰ ਸਾਹਿਬ ਨੂੰ ਵੀ ਮਿਲਾਂਗੇ, ਹੈਲਥ ਡਾਇਰੈਕਟਰ ਨੂੰ ਵੀ ਮਿਲਾਂਗੇ, ਜਿਹੜੇ ਉਹਨਾਂ ਦੀ ਪੂਰੀ ਟੀਮ ਹੈ ਇਹਦੀ ਗਹਿਰਾਈ ਨਾਲ ਜਾਂਚ ਕਰੇਗੀ, ਸੀਐਮ ਸਾਹਿਬ ਨੂੰ ਵੀ ਮਿਲਾਂਗੇ, ਤੇ ਉਸ ਤੋਂ ਬਾਅਦ ਜੇ ਸਾਡਾ ਕੁਝ ਨਹੀਂ ਬਣਦਾ ਅਸੀਂ ਕੋਰਟ 'ਚ ਵੀ ਜਾਵਾਂਗੇ।
ਠੀਕ ਹੈ ਜੀ, ਅਸੀਂ ਵਿਦ ਪ੍ਰੂਫ ਗੱਲ ਕਰ ਰਹੇ ਹਾਂ ਨਾ, ਅਸੀਂ ਵਰਬਲੀ ਕੋਈ ਗੱਲ ਨਹੀਂ ਕਰ ਰਹੇ।
ਤੁਸੀਂ ਕਦੋਂ ਮਿਲੋਗੇ ਇਹਨਾਂ ਨੂੰ, ਆਪਣੇ ਚੀਫ ਮਿਨਿਸਟਰ ਨੂੰ ਜਾਂ ਹੈਲਥ ਮਿਨਿਸਟਰ ਨੂੰ?
ਬਸ ਅਸੀਂ ਉਹਨਾਂ ਕੋਲ ਟਾਈਮ ਲੈ ਰਹੇ ਹਾਂ, ਜਦੋਂ ਜਲਦੀ ਤੋਂ ਜਲਦੀ 2-4 ਦਿਨ ਜਦੋਂ ਟਾਈਮ ਮਿਲਿਆ ਅਸੀਂ, ਕਿਉਂਕਿ ਉਹ ਵੀ ਸਾਰੇ ਆਫੀਸਰ ਬਿਜ਼ੀ ਸੀ, ਸਾਰੀ ਸਰਕਾਰ ਬਿਜ਼ੀ ਸੀ ਇਲੈਕਸ਼ਨ 'ਚ, ਕੋਈ ਬੰਦਾ ਫ੍ਰੀ ਨਹੀਂ ਸੀ ਹੈਗਾ। ਇਸ ਕਰਕੇ ਅਸੀਂ ਸੋਚਿਆ ਇਲੈਕਸ਼ਨ ਦੇ 2 ਦਿਨ ਕੱਢ ਲਈਏ। ਹੁਣ ਅਸੀਂ ਇਹ ਜਿਹੜੇ ਤੁਹਾਨੂੰ ਗੱਲ ਕਰ ਰਹੇ ਹਾਂ, ਅਸੀਂ ਕੋਈ ਵਰਬਲੀ ਕੋਈ ਗੱਲ ਨਹੀਂ ਕਰ ਰਹੇ, ਹਰ ਚੀਜ਼ ਗੱਲ ਕਰ ਰਹੇ ਵਿਦ ਪ੍ਰੂਫ। ਤੁਸੀਂ ਸਾਰੇ ਮੀਡੀਆ ਸਾਰੇ ਸੰਸਾਰ 'ਚ ਖਬਰਾਂ ਪਹੁੰਚਾਉਂਦੇ ਹੋ, ਦੱਸੋ ਇਹਦੇ ਬਾਰੇ ਕਿ ਇਹ ਸਿੱਟਾ ਰਿਪੋਰਟ ਸਹੀ ਬਣੀ? ਡਾਕਟਰ ਕਹਿ ਰਹੇ ਨੇ, ਡਾਕਟਰਾਂ ਦੇ ਬਿਆਨ ਲਿਆ ਤੇ ਆਰਟੀਆਈ ਦੇ ਡਾਕਟਰ ਕਹਿ ਰਹੇ ਨੇ ਉਹ ਪੈਂਡਰੇ ਦੀ ਕਹਿੰਦੇ ਜਾਂਚ ਨਹੀਂ ਕੀਤੀ, ਫਿਰ ਕਿੱਥੋਂ ਸਿੱਟਾ ਰਿਪੋਰਟ ਸਹੀ ਹੋ ਗਈ? ਸਿੱਟਾ ਰਿਪੋਰਟ ਬਣੀ ਕਿੱਥੇ? ਅਧੂਰੀ ਹੋਈ ਨਾ ਜੀ। ਅਸੀਂ ਆਹੀ ਦੱਸਣਾ ਚਾਹੁੰਦੇ ਹਾਂ ਵੀ ਉਹ ਖੂਨ ਵੇਚਦਾ, ਅਸੀਂ ਉਹਦੇ ਖਿਲਾਫ ਸਬੂਤ ਵੀ ਇਕੱਠੇ ਕੀਤੇ ਨੇ। ਉਹ ਆਪਣੇ ਜਿਹੜਾ ਪਹਿਰਾਵਾ ਗੁਰਸਿੱਖੀ ਵਾਲਾ ਰੱਖਿਆ, ਲੇਕਿਨ ਉਸ ਦੀ ਆੜ ਦੇ ਵਿੱਚ ਉਹ ਸ਼ਾਮ ਨੂੰ ਜੇ 200 ਯੂਨਿਟ ਵੀ ਇਕੱਠੇ ਹੋਵੇ ਨਾ, ਐਸ ਉਹਨੇ ਕੈਂਪ ਲਾਇਆ 10 ਸਤੰਬਰ ਨੂੰ, ਉੱਥੇ ਕਹਿੰਦਾ ਮੇਰਾ 555 ਯੂਨਿਟ ਇਕੱਠੇ ਹੋਏ। ਜੇ 200 ਯੂਨਿਟ ਵੀ ਇਕੱਠੇ ਹੋਣ ਤਾਂ 70,000 ਰੁਪਏ ਦਿਹਾੜੀ ਬਣਦੀ ਹੈ। ਤੇ ਕਹਿਣ ਨੂੰ ਆਪਾਂ ਸੇਵਾ ਹੈ, ਆਂਦਾ ਕਿਸ ਰੂਪ ਚ ਹੈ? ਇਹਦਾ ਨਾਂ ਉਹਨੇ ਰੱਖਿਆ ਰਿਫਰੈਸ਼ਮੈਂਟ ਫੰਡ। ਰਿਫਰੈਸ਼ਮੈਂਟ ਫੰਡ ਕੀ ਕਰਦਾ ਕਿ ਇਹ ਮਰੀਜ਼ਾਂ ਨੂੰ ਦੇਣ ਵਾਸਤੇ ਸਰਕਾਰ ਨੇ ਰੱਖੇ ਨੇ 50 ਰੁਪਏ, ਅਲਾਊਡ 50 ਰੁਪਏ ਨੇ। ਇਹੀ ਡਾਕਟਰ ਜਸਵੀਰ ਸਿੰਘ ਔਲਖ ਨੇ ਕਿਹਾ ਸੀ ਕਿ 50 ਤੋਂ 51 ਰੁਪਏ ਨਹੀਂ ਦੇ ਸਕਦੇ, ਰੂਲ ਹੈ, ਤੇ 350 ਕਿਸ ਬੇਸ ਤੇ ਦੇ ਰਹੇ ਆ। ਇਹ ਜਿਹੜਾ ਰਿਫਰੈਸ਼ਮੈਂਟ ਫੰਡ ਹੈ ਉਹ ਸਰਕਾਰ ਤੋਂ ਲੈ ਲਿਆ, ਮੰਨ ਲਓ ਸ਼ਾਮ ਨੂੰ 70,000 ਹੀ ਆਇਆ ਐਗਜ਼ਾਮਪਲ ਦੇ ਤੌਰ ਤੇ।
ਹੈਲੋ, ਹਾਂਜੀ,
ਰਿਫਰੈਸ਼ਮੈਂਟ ਕਿੱਥੋਂ ਲੈ ਲਈ? ਜਾਂ ਤਾਂ ਸਾਧ ਸੰਗਤ ਤੋਂ, ਗੁਰਦੁਆਰੇ ਤੋਂ ਕੈਂਪ ਲੱਗਦਾ ਅਕਸਰ ਗੁਰਦੁਆਰਿਆਂ 'ਚ।
ਕਿੰਗਸ ਪੇੜ ਦੇ ਸਾਹਮਣੇ ਬਿਲਡਿੰਗ 'ਚ ਦੇਖੋ, ਬਾਹਰ ਗੱਡੀਆਂ ਖੜੀਆਂ ਪ੍ਰੈਸ ਦੀਆਂ, ਅੰਦਰ ਆ ਜਾਓ।
ਇਸੇ ਕਰਕੇ ਜਦੋਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਅਪਰੋਚ ਕੀਤਾ, ਸ਼੍ਰੋਮਣੀ ਕਮੇਟੀ ਦੀ ਲੈਟਰ ਪਈ ਹੈ, ਉਹਨਾਂ ਨੇ ਉਹਨੂੰ ਕਹਿਤਾ ਕਿ ਤੂੰ ਬਲੈਕ ਲਿਸਟ ਹੈ, ਕਿਸੇ ਵੀ ਗੁਰਦੁਆਰੇ, ਇਤਿਹਾਸਕ ਗੁਰਦੁਆਰੇ ਤੇਰਾ ਕੈਂਪ ਅਲਾਊਡ ਨਹੀਂ ਹੈ।
ਹਾਂ, ਕਿੰਗਸ ਪੇੜ ਦੇ ਸਾਹਮਣੇ ਬਿਲਡਿੰਗ ਦੇਖੋ ਨਾ ਸਾਹਮਣੇ ਬਾਹਰ। ਹਾਂ, ਮੀਡੀਆ ਖੜਿਆ ਸਾਰਾ ਆਇਆ ਹੈ, ਉੱਪਰ ਆ ਜਾਓ।
ਅੱਜ ਵੀ ਹਰਜਿੰਦਰ ਸਿੰਘ ਧਾਮੀ ਨਾਲ ਤੁਸੀਂ ਗੱਲ ਕਰਕੇ ਦੇਖੋ, ਨੰਬਰ ਮੈਂ ਦੇਣਾ, ਉਹ ਕਹਿਣਗੇ ਅਸੀਂ ਨੂੰ ਬਲੈਕ ਲਿਸਟ ਕੀਤਾ ਹੋਇਆ।
ਸ਼ੀਸ਼ੇ ਵਾਲੇ ਦਫ਼ਤਰ, ਆਮ ਆਦਮੀ ਪਾਰਟੀ ਦਾ ਦਫ਼ਤਰ ਜਿਹੜਾ ਸੁਰਿੰਦਰ ਕਲਿਆਣ ਦਾ ਦਫ਼ਤਰ ਜਿਹੜਾ
ਹਰ ਗੁਰਦੁਆਰੇ 'ਚ ਨਹੀਂ ਲਾ ਸਕਦਾ। ਫੇਰ ਕਿਉਂ ਉਹਨਾਂ ਨੇ ਬਗੈਰ ਗੱਲ ਤੋਂ ਨਹੀਂ ਉਹਨਾਂ ਨੇ ਕੀਤਾ।
ਭਾਜੀ, ਕਿੰਗਸ ਪੈਲੇਸ ਦੇ ਬਿਲਕੁਲ ਸਾਹਮਣੇ ਦੇਖੋ ਨਾ।
ਜਦੋਂ ਆ ਹੁਣ ਕੈਂਪ ਲੱਗਿਆ, ਸਾਰੀ ਇਮੀਗ੍ਰੇਸ਼ਨ ਵਾਲੇ ਹੈਗੇ ਨੇ ਮਾਡਲ ਟਾਊਨ, ਉਹਨਾਂ ਨੂੰ ਕਿਹਾ 1 ਕੁਇੰਟਲ ਦੁੱਧ ਚਾਹੀਦਾ, ਕਿਸੇ ਕੋਲੋਂ ਕੇਲੇ ਲੈ ਲਏ, ਕਿਸੇ ਕੋਲੋਂ ਫਰੂਟ ਲੈ ਲਿਆ, ਤੇ ਰਿਫਰੈਸ਼ਮੈਂਟ ਆ ਦਿੰਦਾ, ਹੋਰ ਕੋਈ ਉਹਨਾਂ ਨੂੰ ਰੋਟੀ ਨਹੀਂ ਖਵਾਉਂਦਾ।
ਹਾਂਜੀ, ਅੰਦਰ ਆ ਜਾਓ, ਉੱਪਰ ਸ਼ੀਸ਼ੇ ਵਾਲਾ ਦਫ਼ਤਰ ਚੜ੍ਹ ਜਾਓ। ਹਾਂਜੀ, ਪੌੜੀਆਂ ਰਾਹੀਂ ਉੱਪਰ ਆ ਜਾਓ।
ਦੁੱਧ ਪਵਾਤਾ ਜਾਂ ਕੇਲਾ ਜਾਂ ਫਰੂਟੀ, ਇਹਦਾ ਵੈਸੇ ਵੀ ਖਰਚਾ 5 ਰੁਪਏ ਦਾ ਕੇਲਾ ਤੇ 10 ਰੁਪਏ ਦੀ ਫਰੂਟੀ ਹੈ, ਤੇ 350 ਰੁਪਈਆ ਲੈਣਾ ਜੇ ਆਪਣੇ ਕੋਲੋਂ ਵੀ ਦੇਵੇ, ਪਰ ਉਹ ਦਿੰਦਾ ਨਹੀਂ, ਇਹ ਦਾਨ ਚ ਲੈਂਦਾ। ਉਹ ਸਾਰੇ ਪੈਸੇ ਸ਼ਾਮ ਨੂੰ ਹਿਸਾਬ ਕਰਕੇ ਕੈਸ਼ ਲੈਂਦਾ। ਇਹ ਉਹਦਾ ਬੜਾ ਗੋਰਖ ਧੰਦਾ ਜਿਹਦੀ ਅਸੀਂ ਨਿੰਦਾ ਕਰਦੇ ਹਾਂ। ਸਮਾਜ ਦੇ ਵਿੱਚ ਬਹੁਤ ਵੱਡਾ ਕੋਹੜ ਹੈ, ਲੋਕਾਂ ਨੂੰ ਇਸ ਗੱਲ ਦਾ ਨੌਲੇਜ ਨਹੀਂ ਹੈ, ਲੋਕ ਇਹ ਸਮਝ ਕੇ ਜਾਂਦੇ ਨੇ ਅਸੀਂ ਖੂਨਦਾਨ ਕਰਦੇ ਹਾਂ, ਇਹ ਕਲੰਕ ਹੈ ਸਮਾਜ ਤੇ। ਬਾਕੀ ਇਹਦੇ ਬਾਰੇ ਸਰ ਚਰਨਜੀਤ ਸਿੰਘ ਜੀ ਤੇ ਰਕੇਸ਼ ਜੀ ਦੋ ਮੈਨੂੰ ਦੱਸਣਗੇ। ਹਾਂਜੀ ਰਕੇਸ਼।
ਬਹੁਤ ਬਹੁਤ ਹੀ ਸਤਿਕਾਰਯੋਗ ਮੀਡੀਆ ਸਾਹਿਬਾਨ ਦਾ ਮੈਂ ਰਕੇਸ਼ ਕੁਮਾਰ ਇੱਕੀ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਇਸ ਕਾਨਫਰੰਸ ਨੂੰ ਕਵਰ ਕਰਨ ਲਈ ਆਏ ਹੋ। ਜਿਹੜਾ ਇੱਕ ਸਾਡਾ ਵਿਸ਼ਾ ਹੈ ਨਿਮਾਣੇ ਦੇ ਦੁਆਰਾ ਸਮਾਜ ਸੇਵੀ ਹੋਣ ਦਾ ਜਿਹੜਾ ਢੋਂਗ ਕੀਤਾ ਜਾ ਰਿਹਾ, ਉਹਦੇ ਪਰਦਾਫਾਸ਼ ਕਰਨ ਵਾਸਤੇ ਅਸੀਂ ਬਕਾਇਦਾ ਪੈਨ ਡਰਾਈਵ ਲਗਾ ਕੇ ਵੀਡੀਓ ਜਿਸ ਤਰ੍ਹਾਂ ਕਿ ਮਨਜੀਤ ਸਿੰਘ ਅਰੋੜਾ ਜੀ ਨੇ ਦੱਸਿਆ ਕਿ ਸਿਵਲ ਸਰਜਨ ਦਿੱਤੀ, ਉਹ ਰਿਪੋਰਟ ਦੇ ਵਿੱਚ ਸ਼ਾਮਲ ਤਫਤੀਸ਼ ਨਹੀਂ ਕੀਤਾ ਗਿਆ, ਜਿਹਦਾ ਸਾਡਾ ਰੋਸ਼ ਹੈ। ਅਸੀਂ ਜਦੋਂ ਵੀ ਸਿਵਲ ਸਰਜਨ ਆਪਣੇ ਆਈਏਐਸ ਅਫਸਰ ਨੇ ਪ੍ਰਦੀਪ ਕੁਮਾਰ ਜੀ ਨੂੰ ਅਸੀਂ ਚਾਰ ਵਾਰੀ ਮਿਲ ਚੁੱਕੇ ਹਾਂ। ਸਾਡੇ ਮਾਨਵਤਾ ਭਲਾਈ ਸੇਵਾ ਟਰਸਟ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਸਾਰੇ ਅਸੀਂ ਜਾਂਦੇ ਸੀ, ਉਹ ਸਾਡੇ ਅੱਗੇ ਇਸ ਤਰ੍ਹਾਂ ਹੱਥ ਜੋੜ ਕੇ ਬਹਿ ਜਾਂਦੇ ਸੀਗੇ। ਮੈਂ ਆਪ ਸਭ ਦੇ ਮਾਧਿਅਮ ਤੇ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਇੱਕ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਸਿਵਲ ਬੰਦਿਆਂ ਦੇ ਅੱਗੇ ਇਹ ਵੇ ਦੇ ਵਿੱਚ ਹੱਥ ਨਹੀਂ ਜੋੜ ਸਕਦਾ। ਤੂੰ ਰਾਈਟਸ ਆ, ਤੇਰੇ ਕੋਲ ਰਾਈਟਸ ਆ, ਤੁਸੀਂ ਆਪਣਾ ਕੰਮ ਕਰੋ, ਜੋ ਰਿਪੋਰਟ ਬਣਦੀ ਹੈ ਤੁਸੀਂ ਉਹਨੂੰ ਪੂਰਾ ਕਰੋ। ਇਹ ਥੋੜ੍ਹਾ ਨਾ ਕਿ ਜੇ ਅਸੀਂ, ਪਹਿਲੀ ਗੱਲ ਤਾਂ ਕਿ ਇਹ ਕਿਸੇ ਦੇ ਰੰਜਿਸ਼ੀ ਮਾਮਲਾ ਨਹੀਂ ਹੈ, ਇਹ ਮਾਮਲਾ ਹੈ ਸਮਾਜ ਦੇ ਵਿੱਚ ਜਿਹੜਾ ਕਲੰਕ ਇੱਕ ਉੱਭਰਿਆ ਹੋਇਆ, ਇਹ ਕਲੰਕ ਨੂੰ ਮਿਟਾਉਣ ਖਾਤਰ ਵੱਖ-ਵੱਖ ਆਗੂ ਸਾਹਿਬਾਨ ਮੌਜੂਦ ਨੇ। ਸਾਡੇ ਦੁਆਰਾ ਇੱਕ ਮਾਨਵਤਾ ਸੇਵਾ ਟਰਸਟ ਬਣਾਈ ਗਈ ਆ, ਜਿਹਦੇ ਵਿੱਚ ਅਸੀਂ ਰਜਿਸਟਰਡ ਹੋ ਕੇ ਅਸੀਂ ਇਸ ਕੰਮ ਨੂੰ ਕਰ ਰਹੇ ਹਾਂ। ਸਾਡੇ ਕੋਲ ਸਿਵਲ ਸਰਜਨ ਦੀਆਂ ਕਈ ਕੰਪਲੇਂਟਾਂ ਆ ਚੁੱਕੀਆਂ ਨੇ। ਇਹਦੇ ਕਰਕੇ ਜਿਹੜੀ ਆਹ ਕੰਪਲੇਂਟ ਪਿਛਲੇ ਦਿਨੀ ਆਈ ਸੀਗੀ ਪਿਛਲੇ ਸਾਲ ਤੋਂ, ਮੈਂ ਦੱਸਿਆ ਅਸੀਂ ਮਨਜੀਤ ਸਿੰਘ ਅਰੋੜਾ ਜੀ ਦੀ ਡਿਊਟੀ ਲਗਾਈ। ਮੈਂ ਤੁਹਾਡੇ ਮੀਡੀਆ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਬਖੂਬੀ ਆਪਣੀ ਇੰਨੀ ਮਿਹਨਤ ਨਾਲ, ਦੇਖੋ ਜੀ, ਇਹ ਰਿਕਾਰਡਿੰਗ ਜਿਹੜੀ ਹੈ ਇੱਕ ਹਸਪਤਾਲ ਦੇ ਵਿੱਚ ਕਰਨੀ ਬਹੁਤ ਵੱਡੀ ਗੱਲ ਹੈ। ਮੈਂ ਧੰਨਵਾਦ ਕਰਦਾ ਮਨਜੀਤ ਸਿੰਘ ਅਰੋੜਾ ਜੀ ਦਾ, ਜਿਨ੍ਹਾਂ ਨੇ 4 ਤੋਂ 5 ਹਸਪਤਾਲਾਂ ਦੀ ਵੀਡੀਓ ਰਿਕਾਰਡਿੰਗ ਕੱਢੀ ਹੈ, ਜਿਹਦੇ ਵਿੱਚ ਸਾਫ਼ ਤੇ ਸਾਫ਼ ਡਾਕਟਰਾਂ ਨੇ ਬਾਏ ਨੇਮ ਗੱਲ ਕੀਤੀ ਹੈ ਕਿ ਅਸੀਂ 350 ਰੁਪਏ, ਕਿਸੇ ਨੇ 200 ਰੁਪਏ, ਵੱਖ-ਵੱਖ ਰੇਟਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਰੇਟ ਰਿਪੋਰਟ ਦੇ ਵਿੱਚ ਆਉਣੇ ਚਾਹੀਦੇ ਸੀਗੇ। ਜਾਂ ਇੱਕ ਚੀਜ਼ ਹੋਰ ਹੈ, ਤੁਸੀਂ ਕਲੀਨ ਚਿੱਟ ਦੇਣ ਤੋਂ ਪਹਿਲਾਂ ਤੁਸੀਂ ਕਹਿੰਦੇ ਵੀ ਇਹ ਚੀਜ਼ ਜਿਹੜੀ ਵੀ ਹੈ, ਜਾਂ ਤਾਂ ਤੁਸੀਂ ਰਿਪੋਰਟ ਨੂੰ ਅਧੂਰਾ ਲਮਕਾਉਂਦੇ। ਮੈਂ ਮੰਨਦਾ ਜੇ ਤੁਸੀਂ ਕਹਿੰਦੇ ਹੋ ਕਿ ਰਿਪੋਰਟ ਦੇ ਵਿੱਚ ਫੋਰੈਂਸਿਕ ਜਾਂਚ ਜੇ ਕਰਾਉਂਦੇ, ਤੁਸੀਂ ਕਰਾਓ, ਕਲੀਨ ਚਿੱਟ ਨਹੀਂ ਆਪਾਂ ਕਿਸੇ ਨੂੰ ਦੇ ਸਕਦੇ ਆ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕੀ ਆ, ਆਪਾਂ ਸਾਰੇ ਕਿਸੇ ਨਾ ਕਿਸੇ ਸਮਾਜ ਸੇਵਕ ਹੈਗੇ ਆ, ਪੱਤਰਕਾਰ ਹੋ ਜਾਂ ਕੋਈ ਬਿਜ਼ਨਸਮੈਨ, ਕਿਤੇ ਨਾ ਕਿਤੇ ਆਪਾਂ ਡੋਨੇਸ਼ਨ ਚੈਰਿਟੀ ਦਾ ਕੰਮ ਕਰਦੇ ਆ, ਪਰ ਖੂਨਦਾਨ ਇੱਕ ਮਹਾਦਾਨ ਹੁੰਦਾ। ਆਪਾਂ ਖੂਨਦਾਨ 'ਚ ਹੁੰਮ ਹੁਮਾ ਕੇ ਲੋਕ ਜਾਂਦੇ ਨੇ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਲੋਕ ਸੇਵਾ ਕਰੀਏ ਜਾਂ ਕੁਝ ਆਪਣੇ ਆਪ ਨੂੰ ਜੋੜ ਕੇ ਰੱਖੀਏ, ਪਰ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਇਹ ਖੂਨ ਜਿਹੜਾ ਹੈਗਾ ਉਹਨਾਂ ਦਾ ਐਜ਼ ਅ ਸੇਲ ਹੋ ਰਿਹਾ ਹੈ। ਇਹਦੇ ਕਰਕੇ ਅਸੀਂ ਮਨਜੀਤ ਸਿੰਘ ਅਰੋੜਾ ਜੀ ਨੂੰ ਇਹ ਡਿਊਟੀ ਲਾਈ ਸੀ, ਜਿਨ੍ਹਾਂ ਨੇ ਰਿਪੋਰਟਾਂ ਤੁਹਾਡੇ ਸਾਹਮਣੇ, ਆਹ ਦੇਖੋ ਜੀ, ਇਹ ਪਿਛਲੇ 8 ਮਹੀਨਿਆਂ ਦੀ ਮਿਹਨਤ ਤੁਹਾਡੇ ਸਾਹਮਣੇ ਹੈ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਇਸ ਚੀਜ਼ ਨੂੰ ਸ਼ੇਅਰ ਕਰੋ ਤੇ ਇਹ ਜਿਹੜਾ ਸਕੈਮ ਚਲਾ ਰਿਹਾ ਪਿਛਲੇ, ਦੇਖੋ ਜੀ, ਅੱਜ ਖੂਨ ਵੇਚ ਰਿਹਾ ਹੈ, ਇਹਨੂੰ ਦੇਖ ਕੇ ਕੱਲ ਨੂੰ ਕੁਝ ਹੋਰ ਆਰਗਨਸ ਵੇਚ ਸਕਦਾ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ ਤੇ ਆਪ ਸਭ ਮੇਰੇ ਸਾਰੇ ਮੈਂਬਰ ਸਾਹਿਬਾਨ ਵੱਲੋਂ ਆਪ ਅੱਗੇ ਬੇਨਤੀ ਹੈ ਕਿ ਤੁਸੀਂ ਇਸ ਚੀਜ਼ ਨੂੰ ਉੱਚ ਅਧਿਕਾਰੀਆਂ ਦੇ ਆਸ਼ਵਾਸਨ ਵਿੱਚ ਲੈ ਕੇ ਆਓ ਤਾਂ ਕਿ ਉਹ ਤੇ ਬਣਦੀ ਕਾਰਵਾਈ ਹੋਵੇ ਤੇ ਇਹਦੀ ਜਿਹੜੀ ਭਾਈ ਕਨ੍ਹਈਆ ਜੀ ਨਾਮ ਜਿਹੜਾ ਬਦਨਾਮ ਕਰ ਰਿਹਾ। ਦੇਖੋ, ਭਾਈ ਕਨ੍ਹਈਆ ਜੀ ਲੋਕਾਂ ਦੀ, ਜਦੋਂ ਆਪਾਂ ਕਿੰਨਾ ਸੁਣਿਆ, ਇਤਿਹਾਸ ਪੜ੍ਹਿਆ ਆਪਾਂ ਜਦੋਂ ਜੰਗ ਦੇ।